ਜੇ ਜ਼ਿੰਦਗੀ ਵਿੱਚ ਖੁਸ਼ਹਾਲ, ਸੁਖੀ ਤੇ ਸਫਲ ਹੋਣਾ ਚਾਹੁੰਦੇ ਹੋ, ਸੁਖਦਾਈ ਤੇ ਸਫਲ ਰਹਿਣ ਲਈ ਜ਼ਿੰਦਗੀ 'ਚ ਵਿਚਰਨ ਕਰਦਿਆਂ ਤਿੰਨ ਗੱਲਾਂ ਤੋਂ ਧਿਆਨ ਹਟਾਈਏ। ਉਹ ਤਿੰਨ ਗੱਲਾਂ ਕਿਹੜੀਆਂ ਨੇ ਜਿਹਦੇ ਤੇ ਸਭ ਦਾ ਧਿਆਨ ਲੱਗਾ ਹੋਇਆ? ਕੋਈ ਵਿਰਲਾ ਬਚਦਾ ਇਹਨਾਂ ਤਿੰਨ ਗੱਲਾਂ ਤੋਂ, ਨਹੀਂ ਤਾਂ ਸਾਰੀ ਦੁਨੀਆ ਇਹਨਾਂ ਤਿੰਨ ਗੱਲਾਂ 'ਚ ਉਲਝੀ ਹੋਈ ਆ। ਤੁਸੀਂ ਕਹੋਗੇ ਕਿਹੜੀਆਂ ਤਿੰਨ ਗੱਲਾਂ ਨੇ? ਉਹ ਤਿੰਨ ਗੱਲਾਂ ਨੇ: ਕੌਣ ਕੀ ਕਰ ਰਿਹਾ, ਕੌਣ ਕਿਉਂ ਕਰ ਰਿਹਾ, ਕਿਵੇਂ ਕਰ ਰਿਹਾ। ਬਸ ਇੱਥੇ ਧਿਆਨ ਆ। ਕੌਣ ਦੂਜਾ ਕੀ ਕਰ ਰਿਹਾ, ਕਿਉਂ ਕਰ ਰਿਹਾ, ਕਿਵੇਂ ਕਰ ਰਿਹਾ। ਪਰ ਇਹ ਚੀਜ਼ਾਂ ਹਮੇਸ਼ਾ ਦੁਖਦਾਈ ਹੁੰਦੀਆਂ। ਇਹਨਾਂ ਤਿੰਨਾਂ ਗੱਲਾਂ ਤੋਂ ਧਿਆਨ ਹਟਾ ਕੇ ਆਪਣੇ ਤੇ ਲਾਈਏ, ਮੈਨੂੰ ਕੀ ਕਰਨਾ ਚਾਹੀਦਾ, ਕਿਵੇਂ ਕਰਨਾ ਚਾਹੀਦਾ ਤੇ ਕਿੱਦਾਂ ਕਰਨਾ ਚਾਹੀਦਾ ਤਾਂ ਕਿ ਮੈਂ ਸੁਖਦਾਈ ਵੀ ਰਵਾਂ ਤੇ ਸਫਲ ਵੀ ਹੋਵਾਂ। ਅਕਸਰ ਸਫਲ ਬੰਦੇ ਸੁਖਦਾਈ ਨਹੀਂ ਹੁੰਦੇ ਤੇ ਕਈ ਵਾਰੀ ਸੁਖਦਾਈ ਜੀਵਨ ਜਿਉਣ ਵਾਲੇ ਵੀ ਸਫਲ ਨਹੀਂ ਹੁੰਦੇ। ਦੋਵੇਂ ਚੀਜ਼ਾਂ ਇਕੱਠੀਆਂ ਕਰਨ ਲਈ ਤਿੰਨ ਨੁਕਤਿਆਂ ਤੋਂ ਧਿਆਨ ਹਟਾਈਏ ਤਾਂ ਸਾਡਾ ਜੀਵਨ ਸੁਖਦਾਈ ਤੇ ਸਫਲ ਹੋ ਸਕਦਾ। ਜੇ ਜ਼ਿੰਦਗੀ ਵਿੱਚ ਖੁਸ਼ਹਾਲ, ਸੁਖੀ ਤੇ ਸਫਲ ਹੋਣਾ ਚਾਹੁੰਦੇ ਹੋ, ਸੁਖਦਾਈ ਤੇ ਸਫਲ ਰਹਿਣ ਲਈ ਜ਼ਿੰਦਗੀ 'ਚ ਵਿਚਰਨ ਕਰਦਿਆਂ ਤਿੰਨ ਗੱਲਾਂ ਤੋਂ ਧਿਆਨ ਹਟਾਈਏ। ਉਹ ਤਿੰਨ ਗੱਲਾਂ ਕਿਹੜੀਆਂ ਨੇ ਜਿਹਦੇ ਤੇ ਸਭ ਦਾ ਧਿਆਨ ਲੱਗਾ ਹੋਇਆ? ਕੋਈ ਵਿਰਲਾ ਬਚਦਾ ਇਹਨਾਂ ਤਿੰਨ ਗੱਲਾਂ ਤੋਂ, ਨਹੀਂ ਤਾਂ ਸਾਰੀ ਦੁਨੀਆ ਇਹਨਾਂ ਤਿੰਨ ਗੱਲਾਂ 'ਚ ਉਲਝੀ ਹੋਈ ਆ। ਤੁਸੀਂ ਕਹੋਗੇ ਕਿਹੜੀਆਂ ਤਿੰਨ ਗੱਲਾਂ ਨੇ? ਉਹ ਤਿੰਨ ਗੱਲਾਂ ਨੇ: ਕੌਣ ਕੀ ਕਰ ਰਿਹਾ, ਕੌਣ ਕਿਉਂ ਕਰ ਰਿਹਾ, ਕਿਵੇਂ ਕਰ ਰਿਹਾ। ਬਸ ਇੱਥੇ ਧਿਆਨ ਆ। ਕੌਣ ਦੂਜਾ ਕੀ ਕਰ ਰਿਹਾ, ਕਿਉਂ ਕਰ ਰਿਹਾ, ਕਿਵੇਂ ਕਰ ਰਿਹਾ। ਪਰ ਇਹ ਚੀਜ਼ਾਂ ਹਮੇਸ਼ਾ ਦੁਖਦਾਈ ਹੁੰਦੀਆਂ। ਇਹਨਾਂ ਤਿੰਨਾਂ ਗੱਲਾਂ ਤੋਂ ਧਿਆਨ ਹਟਾ ਕੇ ਆਪਣੇ ਤੇ ਲਾਈਏ, ਮੈਨੂੰ ਕੀ ਕਰਨਾ ਚਾਹੀਦਾ, ਕਿਵੇਂ ਕਰਨਾ ਚਾਹੀਦਾ ਤੇ ਕਿੱਦਾਂ ਕਰਨਾ ਚਾਹੀਦਾ ਤਾਂ ਕਿ ਮੈਂ ਸੁਖਦਾਈ ਵੀ ਰਵਾਂ ਤੇ ਸਫਲ ਵੀ ਹੋਵਾਂ। ਅਕਸਰ ਸਫਲ ਬੰਦੇ ਸੁਖਦਾਈ ਨਹੀਂ ਹੁੰਦੇ ਤੇ ਕਈ ਵਾਰੀ ਸੁਖਦਾਈ ਜੀਵਨ ਜਿਉਣ ਵਾਲੇ ਵੀ ਸਫਲ ਨਹੀਂ ਹੁੰਦੇ। ਦੋਵੇਂ ਚੀਜ਼ਾਂ ਇਕੱਠੀਆਂ ਕਰਨ ਲਈ ਤਿੰਨ ਨੁਕਤਿਆਂ ਤੋਂ ਧਿਆਨ ਹਟਾਈਏ ਤਾਂ ਸਾਡਾ ਜੀਵਨ ਸੁਖਦਾਈ ਤੇ ਸਫਲ ਹੋ ਸਕਦਾ।